ਸਾਹਿਬ ਜੀ ਦੀ ਪਾਵਨ ਅਰ ਮੁਕੱਦਸ ਗੋਦ ਅੰਦਰ ਸੁਭਾਇਮਾਨ ਇਕੱਤਰ ਹੋਏ ਗੁਰੂ ਰੂਪ ਗੁਰੂ ਪਿਆਰੇ ਸਤਸੰਗੀ ਜਨੋ, ਧੰਨਤਾ ਯੋਗ ਹੋ। ਸਾਹਿਬਾਂ ਦੀ ਪਾਵਨ ਹਜ਼ੂਰੀ ਵਿੱਚ ਸੰਧਿਆ ਵੇਲੇ ਦੇ ਇਹ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕਰਕੇ ਹਰੀ ਜਸ ਕੀਰਤਨ ਗੁਰੂ ਸਵਾਰਿਆਂ ਦੀ ਰਸਨਾ ਤੋਂ ਸਰਵਣ ਕਰਕੇ ਲਾਹਾ ਖੱਟ ਰਹੇ ਸੀ। ਸਰਬੱਤ ਹੀ ਸਮੁੱਚੇ ਜੀਵਨ ਨੂੰ ਸਫਲ ਕਰਨ ਦਾ ਸਫਲ ਯਤਨ ਪਏ ਕਰ ਰਹੇ ਹੋ। ਗੁਰਦੇਵ ਰਹਿਮਤ ਕਰੇ। ਗਾਏ ਸੁਣੇ ਬੋਲ ਹਿਰਦਿਆਂ ਵਿੱਚ ਵਸ ਜਾਣ। ਸਾਹਿਬ ਸਭਨਾਂ ਨੂੰ ਦਰ ਕਰ ਦੀ ਪ੍ਰੀਤ ਗੁਰਸਿੱਖੀ ਜੀਵਨ ਬਖਸ਼ ਕੇ ਨਿਵਾਜ ਦੇਵੇ। ਸਾਹਿਬ ਅੱਗੇ ਅਰਦਾਸ ਵਿਨੈ ਚੌਧਰੀ। ਅਰਦਾਸ ਹੈ, ਆਓ ਜਿੱਥੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ ਦੇ ਮਹਾਂਵਾਕ ਅਨੁਸਾਰ ਹਰੀ ਜਸ ਕੀਰਤਨ ਨਾਲ ਸਾਂਝ ਪਾ ਰਹੇ ਸੀ। ਸਮਾਂ ਹੋਇਆ ਚੱਲ ਰਹੀ ਲੜੀਵਾਰ ਭਗਤ ਕਬੀਰ ਜੀ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ ਪਿਛਲੇ ਦਿਨਾਂ ਤੋਂ ਵਿਚਾਰਦੇ ਆ ਰਹੇ ਹਾਂ। ਅੱਜ ਪਾਵਨ ਸ਼ਲੋਕ ਜੋ ਆਪ ਜੀ ਸਰਵਣ ਕਰ ਰਹੇ ਸੀ, ਇਹ 32 ਨੰਬਰ ਸ਼ਲੋਕ ਹੈ, ਪਾਵਨ ਅੰਗ 1366 ਦੇ ਉੱਪਰ ਸੁਭਾਇਮਾਨ। ਕਬੀਰ ਝੰਖ ਨ ਝੰਖੀਐ ਤੁਮਰੋ ਕਹਿਓ ਨਾ ਹੋਇ, ਕਰਮ ਕਰੀਮ ਜੁ ਕਰ ਰਹੇ ਮੇਟਿ ਨ ਸਾਕੈ ਕੋਇ। ਆਓ ਇਹਨਾਂ ਰੱਬੀ ਵਚਨਾਂ ਨੂੰ ਵਿਚਾਰੀਏ, ਮਨ ਬਿਰਤੀਆਂ ਇਕਾਗਰ ਕਰਦੀ ਹੋਈ ਗੁਰਫਤਿਹ ਪ੍ਰਵਾਨ ਕਰੋ। ਬਖਸ਼ੋ ਅਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੰਖ ਸ਼ਬਦ ਵਰਤਿਆ ਭਗਤ ਕਬੀਰ ਜੀ ਨੇ, ਜਿਹਦੇ ਤੋਂ ਭਾਵ ਹੈ ਬੇਫਜ਼ੂਲ, ਜੋ ਕੋਈ ਮਾਇਨੇ ਨਹੀਂ ਰੱਖਦੇ ਤੇਰੇ ਬੋਲ, ਉਹਦੇ ਤੋਂ ਇਹ ਭਾਵ ਹੈ। ਜਿਵੇਂ ਬਹੁਤਾ ਬੋਲਣ ਝੱਖਣ ਹੋਏ ਦੀ ਗੱਲ ਹੈ। ਸ਼ਬਦ ਉੱਥੇ ਵੀ ਝੱਖ ਹੀ ਵਰਤਿਆ ਗਿਆ ਆ, ਜਿਹਦੇ ਤੋਂ ਭਾਵ ਹੈ ਬੇਫਜ਼ੂਲ ਦਾ, ਬੇਫਜ਼ੂਲ ਦਾ ਬੋਲਣਾ। ਹੁਣ ਭਗਤ ਕਬੀਰ ਜੀ ਅੱਜ ਦੇ ਪਾਵਨ ਸ਼ਲੋਕ ਵਿੱਚ ਜੋ ਸਮਝਾ ਰਹੇ ਨੇ, ਇਹਦੇ ਤੋਂ ਭਾਵ ਕਬੀਰ ਝੰਖ ਨ ਝੰਖੀਐ ਤੁਮਰੋ ਕਹਿਓ ਨਾ ਹੋਇ। ਭਾਵ ਸਾਹਿਬ ਨੇ ਕਿਹਾ ਉਲਾਮੇ ਨਾ ਦੇ, ਉਲਾਮੇ ਨਾ ਦੇ। ਕਈ ਵਾਰ ਹੁੰਦਾ ਐਸਾ, ਅਕਸਰ ਕਿਸੇ ਦੂਜੇ ਤੀਜੇ ਦੀ ਘਰ ਦੀ ਅਮੀਰੀ ਨੂੰ ਦੇਖ ਕੇ ਕਈ ਸੱਜਣ ਇਸ ਸੰਸਾਰ ਦੇ ਵਿੱਚ ਉਲਾਮੇ ਦਿੰਦੇ ਨੇ।
ਉਲਾਮੇ ਸੰਸਾਰ ਦੇ ਅੰਦਰ, ਔਰ ਉਹ ਉਲਾਮੇ ਪਰਮੇਸ਼ਰ ਨੂੰ ਵੀ ਦਿੰਦੇ ਐ, ਕੋਸਦੇ ਆਪਣੀ ਕਿਸਮਤ ਨੂੰ, ਇਹ ਆਖਦੇ ਨੇ ਮੇਰੀ ਕਿਸਮਤ ਬੜੀ ਮਾੜੀ ਹੈ। ਭਗਤ ਕਬੀਰ ਜੀ ਨੇ ਕਿਹਾ, ਉਲਾਮੇ ਨਾ ਦੇ ਉਸ ਪਰਮੇਸ਼ਰ ਨੂੰ। ਔਰ ਯਤਨ ਤੇਰੇ ਲੱਖਾਂ ਹੋ ਸਕਦੇ ਨੇ, ਪਰ ਉਹਦੀ ਬਖਸ਼ਿਸ਼ ਦੇ ਨਾਲ ਹੀ, ਰਹਿਮਤ ਦੇ ਨਾਲ ਹੀ ਤੇਰੀ ਝੋਲੀ ਦੇ ਵਿੱਚ ਪਦਾਰਥ ਪੈਣਗੇ। ਜੋ ਉਹਨੇ ਪਾਇਆ, ਸਾਹਿਬ ਨੇ ਕਿਹਾ ਉਹਦੀ ਬਖਸ਼ਿਸ਼ ਹੈ, ਜੋ ਤੈਨੂੰ ਪ੍ਰਾਪਤ ਹੋਇਆ ਉਹਦੀ ਬਖਸ਼ਿਸ਼ ਹੈ। ਤੇ ਇਹ ਮਿਲਾਪ ਪਰਮੇਸ਼ਰ ਦਾ ਹੈ ਤੇ ਪਰਮੇਸ਼ਰ ਦੇ ਮੇਲ ਨਾਲ ਉਹਨੇ ਬੇਅੰਤ ਦਾਤਾਂ ਦੇ ਕੇ ਤੈਨੂੰ ਨਿਵਾਜਿਆ ਆ। ਪਰ ਸੱਚ ਇਹ ਬੰਦਾ ਅਕਸਰ ਹੀ ਉਲਾਮੇ ਉਦੋਂ ਦਿੰਦਾ ਹੈ ਜਦੋਂ ਇਹ ਕਿਸੇ ਦੂਜੇ ਤੀਜੇ ਵੱਲ ਦੇਖਦਾ ਹੈ। ਭਗਤ ਜੀ ਨੇ ਕਿਹਾ, ਕਬੀਰ ਝੰਖੁ ਨਾ ਝੰਖੀਐ, ਤੁਮਰੋ ਕਹਿਓ ਨਾ ਹੋਇ। ਸਾਹਿਬ ਨੇ ਕਿਹਾ, ਤੇਰੇ ਕਹਿਣ ਨਾਲ ਓ ਬੰਦਿਆ ਕੁਝ ਨਹੀਂ ਜੀ ਹੋ ਸਕਦਾ। ਵੀ ਤੂੰ ਜਿੰਨਾ ਮਰਜ਼ੀ ਕਹੀ ਚੱਲ, ਪਰ ਤੇਰੇ ਕਹਿਣ ਨਾਲ ਕੁਝ ਨਹੀਂ ਜੀ ਹੋਣਾ, ਹੋਣਾ ਉਹੀ ਹੈ। ਕਰਤਾ ਕਰੇ ਸੋ ਹੋਏ। ਹੁੰਦਾ ਉਹੀ ਹੈ ਜੋ ਉਸ ਪਰਮੇਸ਼ਰ ਨੇ, ਉਸ ਕ੍ਰੀਏਟਰ ਨੇ, ਕਰਤੇ ਨੇ ਜੋ ਕਰਨਾ ਹੈ। ਸੁਖਮਨੀ ਸਾਹਿਬ ਦੇ ਰੱਬੀ ਬੋਲਾਂ ਵਿੱਚ ਆਪਾਂ ਬਹੁਤ ਬੇਅੰਤ ਵਾਰ ਇਹ ਬਚਨ ਪੜ੍ਹੇ ਹੈ, ਕਰਨਹਾਰ ਪ੍ਰਭ ਏਕ ਹੈ, ਦੂਸਰ ਨਾ ਕੋਇ, ਕਰਨ ਕਰਾਵਨ ਕਰਨੈ ਜੋਗ। ਉੱਥੇ ਜ਼ਿਕਰ ਹੈ, ਜੋ ਤਿਸ ਭਾਵੈ ਸੋਈ ਹੋਗ। ਜੋ ਉਹਨੂੰ ਭਾਉਂਦਾ ਹੈ, ਉਹਨੂੰ ਚੰਗਾ ਲੱਗਦਾ ਹੈ, ਹੁੰਦਾ ਇਹ ਹੈ। ਓ ਬੰਦਿਆ, ਜੋ ਤੇਰੇ ਕਰਮ ਨੇ ਭਾਵੇਂ ਤੂੰ ਕਰਦਾ ਹੈ, ਪਰ ਹੋਵੇਗਾ ਉਹੀਓ ਜੋ ਪਰਮੇਸ਼ਰ ਨੂੰ ਭਾਉਂਦਾ ਹੈ, ਜੋ ਉਸ ਅਕਾਲ ਨੂੰ ਚੰਗਾ ਲੱਗਦਾ ਹੈ। ਜੋ ਤਿਸ ਭਾਵੈ ਸੋਈ ਹੋਗ। ਉੱਥੇ ਇੱਕ ਵਚਨ ਹੋਰ, ਮਤਾ ਮਨ ਅੰਦਰ ਭੁਲੇਖਾ ਵੀ ਤੇਰੇ ਜ਼ੋਰ ਦੇ ਨਾਲ ਤੇਰੀ ਆਮਦ ਸੰਸਾਰ ਦੇ ਅੰਦਰ ਹੋਈ, ਉਹਦੀ ਰਜ਼ਾ, ਉਹਦੇ ਭਾਣੇ ਵਿੱਚ ਤੂੰ ਆਇਆ, ਤੇ ਇਹ ਜਿਹੜਾ ਹੈ ਸੱਚ ਹੈ, ਉਹ ਇੱਕ ਹੀ ਹੈ ਜਿਹੜਾ ਇੱਕ ਛਿਨ ਦੇ ਵਿੱਚ ਪੈਦਾ ਕਰਨ ਵਾਲਾ ਤੇ ਇੱਕ ਛਿਨ ਦੇ ਵਿੱਚ ਨਾਸ਼ ਕਰਨ ਵਾਲਾ ਵੀ ਹੈ। ਜਿਹਨੂੰ ਕਹੇ ਖਿਨ ਮੈਂ ਥਾਪ ਉਥਾਪਨ ਹਾਰਾ, ਅੰਤ ਨਾ ਕਿਛ ਪਾਰਾਵਾਰਾ। ਸਿਰ ਏਕਿਆ ਹੁਕਮੈ ਧਾਰ ਅਧਾਰ ਰਖਾਵੈ, ਹੁਕਮੈ ਉਪਜੈ ਹੁਕਮ ਸਮਾਵੈ। ਹੁਣ ਉਹਦਾ ਹੁਕਮ ਹੈ, ਉਹਦੀ ਬਖਸ਼ਿਸ਼ ਹੈ, ਉਹਦੀ ਰਹਿਮਤ ਹੈ, ਜੋ ਸੰਸਾਰ ਦੇ ਅੰਦਰ ਵਾਪਰਦਾ ਹੈ ਉਹਦੀ ਕਿਰਪਾ ਨਾਲ ਹੈ। ਜੋ ਤੇਰੇ ਜੀਵਨ ਦੇ ਵਿੱਚ ਵਾਪਰਦਾ ਹੈ, ਸਾਹਿਬ ਨੇ ਕਿਹਾ ਐਵੇਂ ਉਲਾਮੇ ਨਾ ਦੇ, ਹੋਏਗਾ ਉਹੀ ਜੋ ਪਰਮੇਸ਼ਰ ਚਾਹੇਗਾ। ਨਾਲ ਇਹ ਵੀ ਕਹਿ ਦਿੱਤਾ, ਸਾਹਿਬ ਨੇ ਆਖਿਆ, ਕਰਮ ਕਰੀਮ ਜੋ ਕਰ ਰਹੇ ਮੇਟ ਨਾ ਸਕੈ ਕੋਇ। ਉਹਦੀ ਬਖਸ਼ਿਸ਼ ਦੇ ਨਾਲ, ਉਹਦੀ ਕਿਰਪਾ ਦੇ ਨਾਲ ਜੋ ਤੇਰੇ ਲੇਖ ਨੇ ਜੀਵਨ ਦੇ ਵਿੱਚ, ਭਾਵੇਂ ਜੋ ਤੇਰੇ ਅੰਦਰ ਚੱਲ ਰਿਹਾ, ਜੋ ਤੇਰੇ ਲੇਖ ਲਿਖ ਦਿੱਤੇ, ਜੋ ਤੇਰੇ ਜੀਵਨ ਵਿੱਚ ਪਦਾਰਥ ਲਿਖ ਦਿੱਤੇ, ਸਾਹਿਬ ਨੇ ਕਿਹਾ ਮੇਟ ਨਾ ਸਕੈ ਕੋਈ, ਦੂਜਾ ਤੀਜਾ ਕੋਈ ਨਹੀਂ ਹੈ ਜਿਹੜਾ ਉਹਨਾਂ ਨੂੰ ਖਤਮ ਕਰ ਸਕਦਾ ਹੈ, ਮਿਟਾ ਸਕਦਾ ਹੈ। ਉਹਦੀ ਰਹਿਮਤ ਨਾਲ ਹੀ ਹੈ। ਹੁਣ ਬੰਦਾ ਉਲਾਮੇ ਤਾਂ ਦਿੰਦਾ ਹੈ, ਪਰ ਉਲਾਮੇ ਉਦੋਂ ਸਿਤਮ ਦੇ ਅੰਦਰ ਪੈਦਾ ਹੁੰਦੇ ਜਦੋਂ ਬੰਦਾ ਕਿਸੇ ਦੂਜੇ ਵੱਲ ਦੇਖਦਾ ਹੈ। ਜੋ ਬੰਦਾ ਕਦੇ ਦੂਜੇ ਵੱਲ ਦੇਖਦਾ, ਫਿਰ ਇਹ ਉਲਾਮੇ ਦਿੰਦਾ ਵੀ ਫਲਾਂ ਬੰਦੇ ਕੋਲ ਇਹ ਫਲਾਂ ਫਲਾਂ ਚੀਜ਼ ਹੈ। ਉਹ ਵੱਖਰੀਆਂ ਵੱਖਰੀਆਂ ਚੀਜ਼ਾਂ ਦਾ ਜ਼ਿਕਰ ਕਰਕੇ ਉਲਾਮੇ ਵੀ ਦਿੰਦਾ ਮਾਲਕ ਨੂੰ। ਤੇ ਗੁਰਦੇਵ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਫਿਰ ਸਾਨੂੰ ਸਮਝਾਇਆ ਹੈ। ਗੁਰਦੇਵ ਨੇ ਕਿਹਾ, ਦੇਖ ਬੰਦਿਆ, ਤੈਨੂੰ ਸੁਚੇਤ ਕਰਾਂ, ਤੈਨੂੰ ਅਵੇਅਰ ਕਰਾਂ, ਤੈਨੂੰ ਜੋ ਪ੍ਰਾਪਤ ਹੋਇਆ ਹੋ ਸਕਦਾ ਉਹ ਕਿਸੇ ਦੂਜੇ ਤੀਜੇ ਕੋਲ ਨਾ ਹੋਵੇ। ਤੇ ਉਹਦੇ ਵਿੱਚ ਸਾਹਿਬ ਨੇ ਬੇਅੰਤ ਦਾਤਾਂ ਦਾ ਜ਼ਿਕਰ ਕੀਤਾ। ਗੁਰਦੇਵ ਕਹੇ, 36 ਪ੍ਰਕਾਰ ਦਾ ਪਕਵਾਨ ਤੇਰੇ ਘਰ ਅੰਦਰ ਪੱਕਦਾ ਹੈ, ਕਰਮ ਕਰੀਮ ਜੋ ਕਰ ਰਹੇ ਮੇਟ ਨਾ ਸਕੈ ਕੋਈ। ਸਾਹਿਬ ਨੇ ਕਿਹਾ ਉਹਦੀ ਰਹਿਮਤ ਨਾਲ ਹੈ। ਜੇ ਪ੍ਰਸਾਦ ਸਤੀ ਅੰਮ੍ਰਿਤ ਖਾਹੀ, ਫਿਰ ਉੱਥੇ ਨਾਲ ਹੈ ਤਿਸ ਠਾਕੁਰ ਕੋ ਰਖ ਮਨ ਮਾਹੀ। ਜੇ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਸਾਹਿਬ ਨੇ ਕਿਹਾ ਪਰਮ ਅਵਸਥਾ ਦਾ ਮਾਲਕ ਬਣ ਸਕਦਾ ਹੈ, ਉਹਨੂੰ ਸਿਮਰ, ਉਹਨੂੰ ਚੇਤੇ ਕਰ ਜਿਹਨੇ ਇੱਕ ਨਹੀਂ ਬੇਅੰਤ ਦਾਤਾਂ ਦੇ ਕੇ ਤੈਨੂੰ ਨਿਵਾਜਿਆ। ਉਹਨਾਂ ਦਾਤਾਂ ਦਾ ਜ਼ਿਕਰ ਜਿੱਥੇ ਸਾਹਿਬ ਇਸ ਪਦੇ ਅਸ਼ਟਪਦੀ ਵਿੱਚ ਕਰਦੇ ਹੈ, ਜੇ ਪ੍ਰਸਾਦ ਬਸੈ ਸੁਖ ਮੰਦਰ, ਜਿਹਦੀ ਕਿਰਪਾ ਰਹਿਮਤ ਦੇ ਨਾਲ ਸੁਖੀ ਵਸਦਾ ਹੈ ਆਪਣੇ ਮਹੱਲ ਦੇ ਅੰਦਰ। ਸਾਹਿਬ ਨੇ ਕਿਹਾ ਉਸ ਪਰਮੇਸ਼ਰ ਨੂੰ ਆਪਣੇ ਹਿਰਦੇ ਦੇ ਅੰਦਰ ਧਿਆ ਲੈ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਸਾਹਿਬ ਇਹ ਵੀ ਕਿਹਾ ਨਾ, ਜਿੱਥੇ ਬੇਅੰਤ ਸਾਹਿਬ ਨੇ ਕਿਹਾ ਖੁਸ਼ਬੂਦਾਰ ਇਤਰ ਆਪਣੇ ਇਸ ਤਨ ਦੇ ਉੱਤੇ ਲਾਉਣਾ ਹੈ, ਉਸ ਪਰਮੇਸ਼ਰ ਨੂੰ ਆਪਣੇ ਹਿਰਦੇ ਦੇ ਵਿੱਚ ਉਹਦਾ ਸਿਮਰਨ ਲੈ ਕੇ ਆ, ਉਹਦੀ ਯਾਦ ਲੈ ਕੇ ਆ, ਉਹਨੂੰ ਚੇਤੇ ਰੱਖ, ਉਹਨੂੰ ਗਾ, ਕਿਉਂਕਿ ਗਾਉਣ ਵਾਲੇ ਬੇਅੰਤ ਨੇ। ਕਈ ਉਹਦੀਆਂ ਦਾਤਾਂ ਨੂੰ ਨਿਸ਼ਾਨੀਆਂ ਜਾਣ ਕੇ ਗਾਉਂਦੇ ਨੇ, ਕਈ ਉਹਦੇ ਦਿੱਤੇ ਤਾਨ ਨੂੰ ਦੇਖ ਕੇ ਗਾਉਂਦੇ ਨੇ। ਗਾਵੇ ਕੋ ਤਾਨ ਹੋਵੈ ਕਿਸੈ ਤਾਨ, ਗਾਵੇ ਕੋ ਦਾਤ ਜਾਣੈ ਨਿਸ਼ਾਨ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਬਿਖਮ ਵਿਚਾਰ ਦੀ ਗੱਲ ਹੈ। ਸਾਹਿਬ ਨੇ ਕਿਹਾ ਕੋਈ ਉਹਨੂੰ ਐਦਾਂ ਗਾਉਂਦਾ ਹੈ ਵੀ ਔਖੀਆਂ ਔਖੀਆਂ ਵਿੱਦਿਆਵਾਂ ਨੂੰ ਸਿੱਖ ਕਰਕੇ ਉਹਨਾਂ ਭਾਸ਼ਾਵਾਂ ਦੇ ਵਿੱਚ ਉਹਦੀ ਵਡਿਆਈ ਕਰਦਾ ਹੈ। ਮਾਲਕ ਨੇ ਕਿਹਾ ਕੋਈ ਐਦਾਂ ਗਾਉਂਦਾ ਹੈ ਬਈ ਉਹ ਪਰਮੇਸ਼ਰ ਉਹ ਹੈ ਜਿਹੜਾ ਇੱਕ ਛਿਨ ਦੇ ਵਿੱਚ ਨਾਸ਼ ਕਰਨ ਵਾਲਾ ਹੈ। ਜਿਵੇਂ ਸਾਹਿਬ ਕਹੇ ਖਿਨ ਮੈਂ ਥਾਪ ਥਾਪਨਹਾਰਾ, ਉੱਥੇ ਇਹ ਕਿਹਾ ਸਾਜ ਕਰੇ ਤਨ ਖੇਹ। ਗੁਰਦੇਵ ਨੇ ਕਿਹਾ ਉਲਾਮੇ ਨਾ ਦੇ, ਜੋ ਤੈਨੂੰ ਮਿਲਿਆ ਹੋ ਸਕਦਾ ਕਿਸੇ ਦੂਜੇ ਤੀਜੇ ਕੋਲ ਉਹ ਨਾ ਹੋਵੇ, ਹੋ ਸਕਦਾ ਉਹ ਕਿਸੇ ਦੂਜੇ ਤੀਜੇ ਕੋਲ ਨਾ ਹੋਵੇ। ਇਸ ਕਰਕੇ ਉਲਾਮੇ ਨਾ ਦੇ, ਉਹਦੇ ਸ਼ੁਕਰ ਵਿੱਚ ਆ, ਸ਼ਿਕਵਿਆਂ ਦੇ ਵਿੱਚੋਂ ਬਾਹਰ ਨਿਕਲ, ਸ਼ਿਕਵਿਆਂ ਵਿੱਚੋਂ ਨਿਕਲ ਕੇ ਸ਼ੁਕਰਾਨੇ ਦੀ ਅਰਦਾਸ ਕਰ। ਹਾਂ, ਜੋ ਪਦਾਰਥ ਤੇਰੇ ਪਾਸ ਨਹੀਂ ਹੈ ਉਹਦੀ ਅਰਦਾਸ ਕਰ। ਤੇ ਗੁਰਦੇਵ ਨੇ ਕਿਹਾ ਇੱਕ ਨਾ ਇੱਕ ਦਿਨ ਲੋੜ ਹੋਵੇਗੀ, ਉਹ ਤੇਰੀ ਝੋਲੀ ਵਿੱਚ ਉਹ ਮਾਲਕ ਦਾਤ ਪਾ ਦੇਵੇਗਾ। ਹੁਣ ਕਿਤੇ ਇਹ ਵੀ ਨਹੀਂ ਸਾਹਿਬ ਨੇ ਕਿਹਾ ਵੀ ਜੇ ਤੈਨੂੰ ਦਾਤਾਂ ਦਿੱਤੀਆਂ ਤਾਂ ਉਲਾਮੇ ਨਾ ਦੇ। ਤੇਰੇ ਜੀਵਨ 'ਚ ਉਲਾਮੇ ਨੇ, ਪਰ ਇੱਕ ਸ਼ੁਕਰ ਕਰਕੇ ਇਹ ਕਿਹਾ ਕਰ, ਮਾਲਕਾ ਮੈਨੂੰ ਆਹ ਪਦਾਰਥ ਵੀ ਚਾਹੀਦੇ ਨੇ। ਜਿਵੇਂ ਭਗਤਾਂ ਨੇ ਮੰਗਿਆ, ਉਹਨਾਂ ਨੂੰ ਜੋ ਲੋੜ ਸੀ ਉਹਨਾਂ ਮੰਗਿਆ। ਸਾਹਿਬ ਨੇ ਕਿਹਾ, ਤੂੰ ਵੀ ਮੰਗ, ਪਰ ਸਾਹਿਬ ਨੇ ਕਿਹਾ, ਮਿਲੇਗਾ ਉਹੀਓ ਜੋ ਉਹਨੂੰ ਭਾਉਂਦਾ ਹੈ, ਜੋ ਉਹਨੂੰ ਚੰਗਾ ਲੱਗਦਾ ਹੈ। ਭਗਤ ਧੰਨਾ ਜੀ ਨੇ ਮੰਗਿਆ ਨਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮੰਗੋ ਘੀਉ ਹਮਰਾ, ਖੁਸ਼ੀ ਕਰੇ ਨਿਤ ਜੀਉ। ਪਨੀਆ ਛਾਦਰ ਨੀਕਾ, ਅਨਾਜ ਮੰਗੋ ਸਤ ਸੀਕਾ। ਗੋ ਭੈਂਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਉਹ ਸਭ ਕੁਝ ਮੰਗਿਆ ਭਗਤਾਂ ਨੇ। ਸਾਹਿਬ ਨੇ ਕਿਹਾ, ਤੂੰ ਵੀ ਮੰਗ, ਪਰ ਹੋਵੇਗਾ ਉਹੀ ਜੋ ਉਸ ਮਾਲਕ ਨੂੰ ਭਾਉਂਦਾ ਹੈ, ਜੋ ਉਹਨੂੰ ਚੰਗਾ ਲੱਗਦਾ ਹੈ, ਜੋ ਉਹਨੂੰ ਚੰਗਾ ਲੱਗਦਾ। ਸਾਹਿਬ ਨੇ ਕਿਹਾ, ਕਦੇ ਆਪਣੇ ਵੱਲ ਬੰਦਿਆ ਦੇਖ ਤੂੰ, ਐਵੇਂ ਉਲਾਮੇ ਨਾ ਦੇ। ਝੰਖ ਨਾ ਝੰਖੀਐ, ਜਿਹੜਾ ਕਰਤਾ ਕਰੇ ਸੋ ਹੋਏ। ਸਾਹਿਬ ਨੇ ਕਿਹਾ, ਉਲਾਮੇ ਬੇਫਜ਼ੂਲ ਦਾ ਨਾ ਬੋਲ। ਜਿਵੇਂ ਇੱਕ ਬਚਨ ਨੇ ਸਾਹਿਬ ਜੀ ਦੇ ਵਿੱਚ ਆਖਿਆ, ਬਹੁਤਾ ਬੋਲਣ ਝੱਖਨ ਹੋਏ, ਬਿਨ ਬੋਲੇ ਜਾਣੈ ਸਭ ਸੋਈ। ਬਹੁਤਾ ਬੋਲਣ ਝੱਖਨ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਸਾਹਿਬ ਨੇ ਕਿਹਾ, ਤੇਰੇ ਬਿਨਾਂ ਬੋਲੇ ਤੋਂ ਹੀ ਉਹ ਅੰਦਰ ਦੀ ਦਾਸਤਾਂ ਨੂੰ ਸੁਣ ਕੇ ਬੈਠਾ ਹੋਇਆ, ਉਹਨੂੰ ਪਤਾ ਹੈ ਤੈਨੂੰ ਪਤਾ ਚਾਹੀਦਾ ਜੋ। ਤੇ ਗੁਰਦੇਵ ਕਿਹਾ, ਬਹੁਤਾ ਬੋਲਣ ਝੱਖਨ ਹੋਏ, ਬਿਨ ਬੋਲੇ ਜਾਣੈ ਸਭ ਸੋਈ। ਕਿਉਂਕਿ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਉਹਦੇ ਵਿੱਚ ਸਾਹਿਬ ਨੇ ਰੱਬੀ ਸਿਫਤ ਸਲਾਹ ਤੇਰੇ ਹਿਰਦੇ ਵਿੱਚ ਨਹੀਂ ਹੈ। ਹਾਂ, ਦਾਤਾਂ ਮੰਗਣ ਦੀ ਜਿਹੜੀ ਹੈ ਇੱਛਾ, ਇਹ ਚਾਹਨਾ ਤੇਰੇ ਜੀਵਨ 'ਚ ਪ੍ਰਫੁੱਲਤ ਪ੍ਰਚੰਡ ਹੋ ਚੁੱਕੀ ਹੈ। ਦਾਤਾਂ ਜ਼ਰੂਰ ਮੰਗ ਰਿਹਾ, ਦਾਤੇ ਨੂੰ ਸਾਹਿਬ ਨੇ ਕਿਹਾ ਸਿਮਰਿਆ ਕਦੇ ਨਹੀਂ ਹੈ। ਹੁਣ ਗੁਰਦੇਵ ਜਿਹੜੀ ਉੱਥੇ ਗੱਲ ਕੀਤੀ, ਜਿੱਥੇ ਕਹੇ ਝੰਖ ਨਾ ਝੰਖੀਐ, ਉਲਾਮੇ ਨਾ ਦੇ, ਤੇਰੇ ਹਿਰਦੇ 'ਚ ਉਲਾਮੇ ਨਾ ਹੋਣ। ਤੇ ਉਲਾਮੇ ਉਦੋਂ ਹੀ ਪੈਦਾ ਹੁੰਦੇ ਨੇ ਜਦੋਂ ਅਸੀਂ ਕਿਸੇ ਦੂਜੇ ਤੀਜੇ ਵੱਲ ਦੇਖਦੇ ਹਾਂ। ਗੁਰਦੇਵ ਨੇ ਕਿਹਾ, ਜੇ ਗੁਆਂਢੀ ਘਰ ਸੁੱਖ ਹੈ ਨਾ ਬੰਦਿਆ, ਉਹਨੂੰ ਦੇਖ ਕੇ ਦੁਖੀ ਨਾ ਹੋ, ਇੱਕ ਦਿਨ ਤੇਰੇ ਘਰ ਵੀ ਉਹ ਸੁੱਖ ਆਵੇਗਾ। ਜੇ ਗੁਆਂਢੀ ਘਰ ਦੁੱਖ ਹੈ, ਉਹ ਦੁੱਖ ਨੂੰ ਦੇਖ ਕੇ ਖੁਸ਼ ਵੀ ਨਾ ਹੋਈਂ, ਖੁਸ਼ੀ ਵੀ ਨਾ ਮਾਣ, ਕਿਉਂਕਿ ਉਹ ਗੁਆਂਢੀ ਘਰ ਹੈ, ਇੱਕ ਦਿਨ ਉਹ ਆਵੇਗਾ ਜਿੱਦਣ ਤੇਰੇ ਘਰ ਵੀ ਉਹ ਦੁੱਖ ਆ ਸਕਦਾ ਹੈ। ਕਿਉਂਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਇਹ ਕੱਪੜਿਆਂ ਦੀ ਨਿਆਈਂ ਸੁੱਖ ਦੁੱਖ ਆਉਂਦੇ ਨੇ। ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ ਦੀ ਗੱਲ ਹੈ। ਇੱਥੇ ਗੁਆਂਢੀ ਘਰੇ ਜੋ ਹੋਇਆ, ਸਾਹਿਬ ਨੇ ਕਿਹਾ ਤੇਰੇ ਘਰ ਵੀ ਵਾਪਰੇਗਾ। ਇਸ ਕਰਕੇ ਗੁਰਦੇਵ ਨੇ ਕਿਹਾ, ਉਲਾਮੇ ਨਾ ਦੇ ਦੂਜੇ ਨੂੰ ਦੇਖ ਕੇ, ਜੋ ਤੈਨੂੰ ਦਿੱਤਾ ਉਸ ਮਿਲੇ ਹੋਏ ਨੂੰ ਦੇਖ ਤੇ ਮਿਲੇ ਹੋਏ ਦੀ ਜਿਹੜੀ ਉਹ ਪ੍ਰਾਪਤੀ ਤੈਨੂੰ ਹੋਈ, ਉਹਦਾ ਸ਼ੁਕਰ ਮਾਲਕ ਦੇ ਅੱਗੇ ਖਲੋ ਕੇ ਕਰ। ਹਾਂ, ਗੁਰਦੇਵ ਨੇ ਕਿਹਾ, ਜਿਹੜੇ ਤੇਰੇ ਭਾਗਾਂ ਵਿੱਚ ਲਿਖਿਆ ਹੋਇਆ ਨਾ, ਸਾਹਿਬ ਨੇ ਕਿਹਾ ਤੈਨੂੰ ਮਿਲੇਗਾ ਜ਼ਰੂਰ, ਮੇਟ ਨਾ ਸਕੈ ਕੋਈ। ਹਾਂ, ਇੱਕ ਹੋਰ ਪੱਖ ਹੈ ਇਸ ਪਾਵਨ ਸ਼ਲੋਕ ਦਾ, ਉਹ ਇਹ ਹੈ ਵੀ ਬੰਦਾ ਅਕਸਰ ਹੀ ਜਦੋਂ ਦੁਖੀ ਹੁੰਦਾ, ਇਹਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਮਿਲਦਾ, ਉਦੋਂ ਵੀ ਇਹ ਉਲਾਮੇ ਕਈ ਵਾਰ ਕਿਸੇ ਦੂਜੇ ਤੀਜੇ ਨੂੰ ਦਿੰਦਾ, ਕਿਸੇ ਦੂਜੇ ਤੀਜੇ ਨੂੰ ਦੋਸ਼ੀ ਠਹਿਰਾਉਂਦਾ, ਕਿਤੇ ਨਾ ਕਿਤੇ ਜਾ ਕੇ ਰੱਬ ਨੂੰ ਵੀ ਦੋਸ਼ੀ ਕਹਿੰਦਾ ਹੈ ਵੀ ਮੇਰੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਨੇ।
ਮੇਰੀ ਜ਼ਿੰਦਗੀ 'ਚ ਦੁੱਖ ਲਿਖੇ ਨੇ ਉਸ ਪਰਮੇਸ਼ਰ ਨੇ। ਕਈ ਵਾਰ ਏਦਾਂ ਕਹਿੰਦਾ ਸੁਣਿਆ ਜਾ ਸਕਦਾ ਹੈ। ਤੇ ਗੁਰਦੇਵ ਨੇ ਕਿਹਾ, ਉਹ ਬੰਦਿਆ, ਉਹ ਪਰਮੇਸ਼ਰ ਦਾ ਸੁਭਾਅ ਇਹ ਨਹੀਂ ਹੈ ਵੀ ਉਹ ਤੈਨੂੰ ਦੁੱਖ ਦੇਵੇ, ਤੇਰੇ ਕਰਮ ਹੀ ਕੁਝ ਏਦਾਂ ਦੇ ਨੇ, ਜਦੋਂ ਉਹ ਕਰਮਾਂ ਦਾ ਨਿਬੇੜਾ ਹੁੰਦਾ, ਉਹ ਕਰਮ ਹੀ ਦੁੱਖ ਬਣ ਕੇ ਤੇਰੀ ਝੋਲੀ ਪੈਂਦੇ ਨੇ। ਕਿਉਂਕਿ ਸੁੱਖ ਤੇ ਦੁੱਖ ਜਿਹੜਾ ਆ, ਇਹ ਸਾਡੇ ਕਰਮਾਂ ਦੇ ਉੱਤੇ ਨਿਰਭਰ ਹੈ। ਸਾਡੇ ਕਰਮ ਜਿੱਦਾਂ ਦੇ ਹੋਣਗੇ। ਗੁਰਦੇਵ ਦੇ ਬੇਅੰਤ ਵਚਨ ਨੇ, ਜਿਨ੍ਹਾਂ ਵਿੱਚ ਸਾਹਿਬ ਨੇ ਕਿਹਾ, ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਉਹਨਾਂ ਕਿਹਾ, ਜੋ ਕਿਛ ਪਾਇਆ, ਜੋ ਕਿਛ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸਾਹਿਬ ਨੇ ਕਿਹਾ, ਦੂਜੇ ਤੀਜੇ ਨੂੰ ਦੋਸ਼ ਨਾ ਦੇ, ਦੋਸ਼ੀ ਤੂੰ ਹੀ ਹੈ, ਤੈਨੂੰ ਸਜ਼ਾ ਮਿਲੇਗੀ ਹੀ ਮਿਲੇਗੀ, ਜੋ ਕਰਮ ਤੂੰ ਕੀਤੇ ਨੇ। ਹੁਣ ਇੱਕ ਬਚਨ ਇੱਥੇ ਇਹ ਨੇ ਤੇ ਇੱਕ ਸਾਹਿਬ ਦੇ ਬਾਣੀ ਦੇ ਇਹ ਬਚਨ ਨੇ, ਐਹ ਕਰ ਕਰੇ ਸੋ ਐਹ ਕਰ ਪਾਏ। ਇੱਧਰਲੇ ਹੱਥ ਨਾਲ ਕਰਦਾ ਹੈ ਤੇ ਦੂਜੇ ਨਾਲ ਉਹਦੀ ਪ੍ਰਾਪਤੀ ਵੀ ਹੋਵੇਗੀ। ਹਾਂ, ਇਹ ਵੀ ਨਹੀਂ ਹੈ ਵੀ ਬੀਜਦਾ ਤੂੰ ਕੁਝ ਹੋਰ ਪਿਆ ਤੇ ਵੱਢੇਗਾ ਕੁਝ ਹੋਰ। ਸਾਹਿਬ ਨੇ ਕਿਹਾ, ਬੀਜਿਆ ਜੋ ਹੈ ਉਹ ਇੱਕ ਦਿਨ ਵੱਢਣਾ ਪਵੇਗਾ ਹੀ ਪਵੇਗਾ। ਇਸ ਕਰਕੇ ਝੰਖ ਨਾ ਝੰਖੀਐ। ਸਾਹਿਬ ਨੇ ਕਿਹਾ, ਉਹਦੇ ਅੱਗੇ ਉਲਾਮੇ ਨਾ ਦੇ। ਕਰਤਾ ਕਰੇ ਸੋ ਹੋਏ, ਹੋਏਗਾ ਉਹੀ ਜੋ ਪਰਮੇਸ਼ਰ ਨੇ ਚਾਹਿਆ। ਤੇ ਪਰਮੇਸ਼ਰ ਸਾਡੇ ਕਰਮਾਂ ਦੇ ਮੁਤਾਬਕ ਸਾਡੇ ਲੇਖੇ ਜੋਖੇ ਕਰਦਾ। ਪਰ ਮੈਂ ਇੱਥੇ ਇਹ ਵੀ ਬੇਨਤੀ ਕਰਾਂ, ਜਿਹੜੇ ਸਾਡੇ ਕਰਮ ਨੇ ਇਹਨਾਂ ਨੂੰ ਵੀ ਬਦਲਿਆ ਜਾ ਸਕਦਾ ਹੈ ਗੁਰੂ ਦੀ ਬਖਸ਼ਿਸ਼ ਦੇ ਨਾਲ। ਕਰਮ ਜਿਹੜੇ ਨੇ ਉਹਨਾਂ ਨੂੰ ਬਦਲਿਆ ਜਾ ਸਕਦਾ ਹੈ, ਉਹਨਾਂ ਨੂੰ ਮਿਟਾਇਆ ਜਾ ਸਕਦਾ ਹੈ, ਕਿਉਂਕਿ ਗੁਰਦੇਵ ਦੀ ਪਾਵਨ ਬਾਣੀ ਦੇ ਉਹ ਬਚਨ, ਗੁਰ ਨਾਨਕ ਜਿਨ ਸੁਣਿਆ ਵੇਖਿਆ ਸੇ ਫਿਰ ਗਰਬਾਸ ਨ ਪਰਿਆ ਰੇ। ਜਾਂ ਸਾਹਿਬ ਦੇ ਇੱਕ ਬਚਨ ਆਉਂਦੇ ਨੇ ਜਿਹਦੇ ਵਿੱਚ ਸਾਹਿਬ ਨੇ ਕਿਹਾ, ਜਿਨ੍ਹਾਂ ਦੇ ਲੇਖੇ ਜੋਖੇ ਗੁਰੂ ਨਾਨਕ ਦੇ ਹੱਥ ਲੱਗੇ, ਉਹ ਫਟ ਗਏ ਨੇ ਲੇਖੇ। ਉਹਨਾਂ ਦੇ ਲੇਖੇ ਜੋਖੇ, ਉਹ ਲੇਖਿਆਂ ਲੇਖੈ ਕਤੈ ਨਾ ਛੁੱਟੀਐ ਦੀ ਜਿਹੜੀ ਗੱਲ ਹੈ, ਜਿੱਥੇ ਇਹ ਕਿਹਾ ਉੱਥੇ ਇਹ ਵੀ ਕਿਹਾ ਵੀ ਲੇਖਿਆਂ ਜੋਖਿਆਂ ਵਿੱਚ ਉਹ ਨਹੀਂ ਪੈਂਦੇ ਜਿਹੜੇ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਨੇ, ਜਿਨ੍ਹਾਂ ਤੇ ਰਹਿਮਤ ਹੁੰਦੀ ਹੈ। ਹੁਣ ਜੇ ਅੰਮ੍ਰਿਤ ਵੇਲੇ ਦੀ ਗੱਲ ਬਾਣੀ ਨੇ ਕੀਤੀ ਹੈ ਤਾਂ ਇਹ ਕਿਹਾ ਨਾ ਉੱਥੇ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਸਾਹਿਬ ਨੇ ਕਿਹਾ ਉਹਦੀ ਬਖਸ਼ਿਸ਼ ਦਾ ਕੱਪੜਾ ਇਸ ਤਨ ਦੇ ਉੱਤੇ ਉਹ ਮਾਲਕ ਪਹਿਨਾ ਦਿੰਦਾ ਤੇ ਨਾਲ ਕਿਹਾ ਨਦਰੀ ਮੋਖ ਦਵਾਰ, ਉਹਦੀ ਬਖਸ਼ਿਸ਼ ਦੇ ਨਾਲ ਮੁਕਤੀ ਮਿਲਦੀ ਹੈ। ਇਹਦੇ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਵੀ ਕਰਮ ਮਿਟਾਏ ਨਹੀਂ ਜਾ ਸਕਦੇ, ਕਰਮਾਂ ਦੇ ਉੱਤੇ ਵੀ ਪਰਦੇ ਪੈ ਸਕਦੇ ਨੇ, ਪਰ ਜਦੋਂ ਉਹ ਕਰਤਾ ਚਾਹੁੰਦਾ ਉਦੋਂ ਪੈਂਦੇ ਨੇ। ਜੇ ਕਿਹਾ ਨਾ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਇੱਥੇ ਵੀ ਸਾਹਿਬ ਨੇ ਇਹੀ ਗੱਲ ਕੀਤੀ, ਕਬੀਰ ਝੰਖ ਨਾ ਝੰਖੀਐ, ਤੁਮਰੋ ਕਹਿਓ ਨਾ ਹੋਏ। ਸਾਹਿਬ ਨੇ ਕਿਹਾ, ਬੰਦਿਆ ਐਵੇਂ ਉਲਾਮੇ ਨਾ ਦੇ, ਝੱਖ ਨਾ ਮਾਰ, ਬੇਫਜ਼ੂਲ ਦਾ ਨਾ ਬੋਲ। ਕਈ ਵਾਰ ਇੱਕ ਲੰਮੀ ਚੌੜੀ ਲਿਸਟ ਲੈ ਕੇ ਅਸੀਂ ਗੁਰੂ ਦੇ ਅੱਗੇ ਖਲੋ ਜਾਂਦੇ ਹਾਂ ਤੇ ਉਹ ਮੰਗਦੇ ਆ ਬੇਅੰਤ ਦਾਤਾਂ, ਤੇ ਮਾਲਕ ਨੇ ਕਿਹਾ ਤੈਨੂੰ ਮੰਗਣ ਤੋਂ ਮਨਾ ਨਹੀਂ ਜੇ ਕੀਤਾ, ਪਰ ਸਾਹਿਬ ਨੇ ਕਿਹਾ ਜਿਹੜਾ ਬੋਲਿਆ ਜਾ ਰਿਹਾ, ਜਿਹੜਾ ਮੰਗਿਆ ਜਾ ਰਿਹਾ ਆ, ਉਹ ਮੰਗਿਆ ਜ਼ਰੂਰ ਜਾ ਰਿਹਾ, ਪਰ ਮਿਲੇਗਾ ਉਹੀ ਉਹ ਕਰਤਾ ਕਰੇ ਸੋ ਹੋਈ, ਉਹੀ ਪ੍ਰਾਪਤ ਹੋਵੇਗਾ ਜੋ ਉਹਨੂੰ ਚੰਗਾ ਲੱਗਦਾ ਆ। ਤੇ ਸੱਚ ਹੈ, ਇੱਕ ਬੰਦਾ ਦੂਜੇ ਨਾਲ ਵੈਰ ਭਾਵਨਾ ਪਾਲ ਕੇ ਬੈਠਾ ਹੋਇਆ ਤੇ ਦੂਜੇ ਪ੍ਰਤੀ ਉਹ ਈਰਖਾ ਦੇ ਵਿੱਚ ਪੈ ਕੇ ਸ਼ਬਦ ਬੋਲਦਾ ਹੈ ਵੀ ਫਲਾਣੇ ਬੰਦੇ ਨੂੰ ਆਹ ਹੋ ਜਾਵੇ, ਪਰ ਮਾਲਕ ਨੂੰ ਪਤਾ ਹੈ ਨਾ, ਕਰਤਾ ਕਰੇ ਸੋ ਹੋਏ, ਹੁੰਦਾ ਉਹੀ ਉਹ ਜੋ ਉਹਨੂੰ ਭਾਉਂਦਾ ਹੈ। ਸਾਹਿਬ ਨੇ ਕਿਹਾ, ਉਹ ਤੇਰੇ ਹੁਕਮ ਨੂੰ ਨਹੀਂ ਜੇ ਮੰਨੇਗਾ, ਹਾਂ ਤੇਰੀ ਅਰਦਾਸ ਹੋਵੇਗੀ, ਉਹ ਅਰਦਾਸ ਕਬੂਲ ਹੋਣ ਵਾਲੀ ਹੋਏਗੀ ਤਾਂ ਉਹ ਅਰਦਾਸ ਪੂਰੀ ਹੋਵੇਗੀ। ਅਰਦਾਸ ਤਾਂ ਹੀ ਪੂਰੀ ਹੋਵੇਗੀ ਜੇ ਉਹ ਬਚਨ ਸਾਹਿਬ ਨੇ ਕਿਹਾ ਗੁਰੂ ਕੀ ਬਾਣੀ ਦੇ ਮੁਤਾਬਕ ਹੋਣਗੇ। ਇਹ ਵੀ ਵਚਨ ਸਾਹਿਬ ਦੇ ਵਚਨ ਬੇਅੰਤ ਨੇ ਐਸੇ ਜਿਹਦੇ ਵਿੱਚ ਕਿਹਾ ਸਾਹਿਬ ਨੇ, ਇੱਕ ਸਾਧ ਬਚਨ ਅਟਲਾਧਾ, ਸਾਧੂ ਦਾ ਬੋਲਿਆ ਹੋਇਆ ਬਚਨ ਸੱਤ ਹੋ ਜਾਂਦਾ ਹੈ, ਪੂਰਨ ਹੋ ਜਾਂਦਾ ਆ। ਤੇ ਇੱਕ ਬਚਨ ਕਹਿ ਕੇ ਅਗਲੀ ਗੱਲ ਕਰਨਾ, ਸਾਹਿਬ ਨੇ ਕਿਹਾ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਲ ਸ਼ਬਦ ਵਰਤਿਆ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਏ। ਉੱਥੇ ਜ਼ਿਕਰ ਹੈ ਨਾਨਕ ਦਾਸ। ਦਾਸ ਇੱਕ ਅਵਸਥਾ ਹੈ, ਮਨ ਦਾ ਮਾਹੌਲ ਹੈ, ਮਨ ਦਾ ਸੁਭਾਅ ਹੈ। ਦਾਸ ਭਗਤ ਸੇਵਕ ਬਣਨਾ ਬੜਾ ਔਖਾ ਹੈ। ਤੇ ਗੁਰਦੇਵ ਨੇ ਕਿਹਾ ਜਿਹੜੇ ਬਣ ਗਏ, ਸਾਹਿਬ ਨੇ ਕਿਹਾ ਉਹਨਾਂ ਦੇ ਬੋਲੇ ਹੋਏ ਵਚਨ ਸੱਤ ਹੋ ਜਾਂਦੇ ਨੇ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸਾਹਿਬ ਨੇ ਕਿਹਾ ਉਹ ਅੱਜ ਤੇ ਕੱਲ ਸਦੀਵ ਸੱਚ ਹੁੰਦਾ। ਇੱਕ ਵਚਨ ਹੋਰ ਸਾਹਿਬ ਨੇ ਜਿੱਥੇ ਕਿਹਾ ਬੰਦਿਆ ਹੋਵੇਗਾ ਉਹ ਜੋ ਕਰਤਾ ਚਾਹੁੰਦਾ ਹੈ, ਕਰਤੇ ਨੂੰ ਚੰਗਾ ਲੱਗਦਾ ਹੈ। ਹਾਂ, ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਨਿਮਖ ਜਾਗੇ ਵਿਸਰ ਜਾਏ ਨਿਮਖ ਮੈਂ ਸੋ ਅਲਪ ਸੁਖ ਭਣੀਏ ਦੀ ਵੀ ਗੱਲ ਇੱਥੇ ਹੈਗੀ ਹੈ। ਗੁਰਦੇਵ ਨੇ ਕਿਹਾ ਦੇਖ ਬੰਦਿਆ, ਉਹਨੂੰ ਸਾਥੀ ਬਣਾ ਲੈ ਜਿਹੜਾ ਸਦੀਵ ਬੇਅੰਤ ਦਾਤਾਂ ਤੇਰੀ ਝੋਲੀ ਪਾਉਂਦਾ। ਜਿੱਦਣ ਦਾਤੇ ਨੂੰ ਸਿਮਰੇਗਾ ਬੇਅੰਤ ਦਾਤਾਂ ਦੇ ਕੇ ਨਿਵਾਜੇਗਾ ਜ਼ਰੂਰ, ਪਰ ਤੇਰੇ ਹੁਕਮ ਨੂੰ ਨਹੀਂ ਉਹ ਮੰਨੇਗਾ। ਤੂੰ ਉਹਦੇ ਅੱਗੇ ਤਰਲਾ ਲਏਗਾ, ਉਹ ਤਰਲਾ ਤੇਰਾ ਜ਼ਰੂਰ ਮੰਨ ਲਿਆ ਜਾਵੇਗਾ। ਕਿਉਂਕਿ ਸੱਚ ਹੈ, ਸੰਸਾਰ ਨੂੰ ਫਤਵੇ, ਸੰਸਾਰ ਨੂੰ ਹੁਕਮ ਜਾਰੀ ਕਰੇ ਜਾ ਸਕਦੇ ਹੈ, ਪਰ ਜਦੋਂ ਨਿਰੰਕਾਰ ਦੇ ਬੂਹੇ, ਨਿਰੰਕਾਰ ਦੇ ਦਰ ਦੀ ਬਾਤ ਚੱਲਦੀ ਹੈ ਨਾ, ਇੱਥੇ ਹੁਕਮ ਨਹੀਂ ਜੇ ਚੱਲਦੇ, ਇੱਥੇ ਅਰਦਾਸ ਕਬੂਲ ਹੁੰਦੀ ਹੈ, ਇੱਥੇ ਬੇਨਤੀ ਕਬੂਲ ਹੁੰਦੀ ਹੈ। ਕਿਉਂਕਿ ਸਾਹਿਬ ਨੇ ਕਿਹਾ ਹੁਕਮ ਜਿਹੜਾ ਹੈ ਉਹ ਪਰਮੇਸ਼ਰ ਨੂੰ ਨਹੀਂ ਕੀਤਾ ਜਾ ਸਕਦਾ, ਹੁੰਦਾ ਉਹੀ ਜੋ ਉਹ ਚਾਹੁੰਦਾ, ਪਰ ਉਹਦੇ ਅੱਗੇ ਤੇਰਾ ਹੁਕਮ ਨਹੀਂ ਚੱਲੇਗਾ। ਤੇਰਾ ਜ਼ੋਰ, ਤੇਰਾ ਵੱਲ, ਤੇਰਾ ਤਨ ਦਾ ਤਾਨ ਉਹਦੇ ਅੱਗੇ ਕੁਝ ਵੀ ਨਹੀਂ ਹੈ। ਕਿਉਂਕਿ ਬੇਅੰਤ ਨੇ ਇੱਥੇ ਹਰਨਾਕਸ਼ ਵਰਗੇ ਆਏ, ਰੱਬ ਦਾ ਸ਼ਰੀਕ ਬਣ ਬੈਠੇ, ਆਪਣੇ ਆਪ ਨੂੰ ਰੱਬ ਮੰਨਣ ਵਾਲੇ ਬਣ ਗਏ। ਇਹੀ ਸੀ ਨਾ ਹਰਨਾਕਸ਼, ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਕਿਉਂ ਸ਼ਬਦ ਵਰਤਿਆ ਪ੍ਰਹਿਲਾਦ ਤਰਾਇਆ? ਕਿਉਂਕਿ ਹਰਨਾਕਸ਼ ਅਹੰਕਾਰ ਦੀ ਪੰਡ ਨਾਲ ਆਪਣੇ ਜੀਵਨ ਦੇ ਵਿੱਚ ਤੁਰਿਆ ਫਿਰਦਾ ਲੈ ਕੇ, ਤੇ ਗੁਰਦੇਵ ਨੇ ਕਿਹਾ ਅਖੀਰ ਮਾਰਿਆ ਗਿਆ, ਬਚਿਆ ਕੌਣ? ਭਗਤ ਪ੍ਰਹਿਲਾਦ ਜੀ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਧਰੂ ਪ੍ਰਹਿਲਾਦ ਦਾ ਜਦੋਂ ਜ਼ਿਕਰ ਕਰ, ਦੋ ਭਗਤਾਂ ਦਾ ਜ਼ਿਕਰ, ਉੱਥੇ ਭਗਤੀ ਬੰਦਗੀ ਦਾ ਜ਼ਿਕਰ ਕੀਤਾ, ਉੱਥੇ ਇਹ ਵੀ ਕਿਹਾ, ਹੰਕਾਰੀਆਂ ਪਿੱਠ ਤੇ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ। ਜੇ ਸਾਹਿਬ ਨੇ ਕਿਹਾ ਤੂੰ ਤਰਲਾ ਗੁਰੂ ਅੱਗੇ ਲਏਗਾ, ਤੇਰੀ ਅਰਦਾਸ ਕਬੂਲ ਹੋਵੇਗੀ। ਹਾਂ, ਜੇ ਗੁਰੂ ਨੂੰ ਆ ਕੇ ਉਲਾਮੇ ਸ਼ਿਕਵੇ ਸੁਣਾਏਗਾ, ਹੋ ਸਕਦਾ ਜੋ ਤੈਨੂੰ ਮਿਲ ਰਿਹਾ, ਸਾਹਿਬ ਨੇ ਕਿਹਾ ਇਹਦੇ ਤੋਂ ਵੀ ਤੂੰ ਵਾਂਝਾ ਰਹਿ ਜਾਵੇਂ। ਇਸ ਕਰਕੇ ਭਗਤ ਕਬੀਰ ਜੀ ਕਹਿ ਰਹੇ ਨੇ, ਕਬੀਰ ਝੰਖ ਨਾ ਝੰਖੀਐ, ਬੇਫਜ਼ੂਲ ਦਾ ਨਾ ਬੋਲ, ਉਲਾਮੇ ਨਾ ਦੇ ਉਸ ਅਕਾਲ, ਉਸ ਪਰਮੇਸ਼ਰ ਨੂੰ। ਕਰਤਾ ਕਰੇ ਸੋ ਹੋਏ। ਸਾਹਿਬ ਨੇ ਕਿਹਾ ਤੁਮਰੋ ਕਹਿਓ ਨਾ ਕੋ ਹੋਏ, ਜੋ ਤੂੰ ਕਹਿਣਾ ਉਹ ਨਹੀਂ ਹੋਵੇਗਾ। ਨਾਲ ਹੀ ਜ਼ਿਕਰ ਕੀਤਾ, ਕਰਮ ਕਰੀਮ ਜੋ ਕਰ ਰਹੇ ਮੇਟ ਨਾ ਸਕੈ ਕੋਈ। ਉਹਦੀ ਬਖਸ਼ਿਸ਼ ਦੇ ਨਾਲ ਬੇਅੰਤ ਕਰਮ ਤੂੰ ਕਰਦਾ ਹੈ। ਸਾਹਿਬ ਨੇ ਕਿਹਾ ਬੇਅੰਤ ਕਰਮ ਕਰਕੇ ਤੂੰ ਵਿਚਰਦਾ ਪਿਆ ਸੰਸਾਰ ਦੇ ਵਿੱਚ। ਨਾਲ ਹੀ ਕਿਹਾ ਜੋ ਉਹਨੇ ਤੇਰੀ ਜੀਵਨ ਦੀ ਰਾਸ ਵਿੱਚ, ਜ਼ਿੰਦਗੀ ਦੇ ਵਿੱਚ ਲਿਖ ਦਿੱਤਾ, ਉਹ ਲੇਖਾਂ ਨੂੰ ਕੋਈ ਦੂਜਾ ਤੀਜਾ ਮੇਟ ਵੀ ਨਹੀਂ ਜੇ ਸਕਦਾ। ਇਸ ਕਰਕੇ ਭਗਤ ਜੀ ਜੋ ਕਹਿ ਰਹੇ ਨੇ ਵੀ ਦੇਖ ਬੰਦਿਆ, ਬੇਫਜ਼ੂਲ ਉਲਾਮੇ ਨਾ ਦਿਆ ਕਰ, ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰ ਕਰਿਆ ਕਰ। ਔਰ ਜੋ ਤੇਰੇ ਜੀਵਨ 'ਚ ਵਾਪਰਦਾ ਪਿਆ ਇਹ ਉਹਦੀ ਰਜ਼ਾ ਹੈ, ਉਹਦਾ ਹੁਕਮ ਹੈ, ਤੇ ਉਹਦੇ ਹੁਕਮ ਨੂੰ ਸੱਤ ਕਰਕੇ ਮੰਨ ਲਏਗਾ ਤਾਂ ਭਲਾ ਆ, ਚੰਗਾ ਆ, ਨਹੀਂ ਤਾਂ ਗੁਰੂਦੇਵ ਨੇ ਕਿਹਾ ਉਲਾਮੇ ਹੀ ਪੱਲੇ ਪੈਣਗੇ। ਇੱਕ ਦਿਨ ਉਹ ਆਏਗਾ, ਸੰਸਾਰ ਤੋਂ ਜਾਏਗਾ, ਬੇਅੰਤ ਉਲਾਮੇ ਲੈ ਕੇ ਜਾਏਗਾ। ਸਾਹਿਬ ਨੇ ਕਿਹਾ ਹੋਰ ਪੱਲੇ ਕੁਝ ਨਹੀਂ ਜੇ ਪੈਣਾ। ਇੱਜ਼ਤ ਖੱਟ ਉਹ ਗਏ, ਸੁਰਖਰੂ ਉਹ ਹੋਏ ਜਿਨ੍ਹਾਂ ਨੇ ਉਲਾਮੇ ਨਹੀਂ, ਮਾਲਕ ਦੇ ਦਰ ਖਲੋ ਕੇ ਸ਼ੁਕਰ ਕੀਤਾ ਆ। ਤੇ ਸ਼ੁਕਰ ਕਰਨ ਦੇ ਲਈ ਜਪ ਬਾਣੀ ਸਾਡੇ ਕੋਲੇ ਹੈ। ਗੁਰਦੇਵ ਨੇ ਕਿਹਾ ਇਹਨਾਂ ਬਚਨਾਂ ਨੂੰ ਸੁਣ, ਇਹਨਾਂ ਬਚਨਾਂ ਨੂੰ ਪੜ੍ਹ, ਜਿਨ੍ਹਾਂ ਵਿੱਚ ਮਾਲਕ ਨੇ ਤੈਨੂੰ ਅਹਿਸਾਸ ਕਰਾਇਆ। ਕੀ ਅਹਿਸਾਸ? ਆਖਣ ਜ਼ੋਰ, ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਹੈ ਜ਼ੋਰ, ਜ਼ੋਰ ਨਾ ਰਾਜ ਮਾਲ ਮਨ ਸੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁੱਟੈ ਸੰਸਾਰ। ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਈ। ਸਾਹਿਬ ਨੇ ਕਿਹਾ ਬੋਲਣ ਵਿੱਚ, ਤੁਰਨ ਵਿੱਚ, ਰਾਜ ਭਾਗ ਵਿੱਚ, ਸਾਹਿਬ ਨੇ ਕਿਹਾ ਬੇਅੰਤ ਦਾਤਾਂ ਉਹਨੇ ਇਹ ਤੈਨੂੰ ਦੇ ਕੇ ਨਿਵਾਜਿਆ ਆ। ਇਹ ਅਹਿਸਾਸ ਜੀਵਨ 'ਚ ਲੈ ਕੇ ਆ ਵੀ ਜਿਹੜਾ ਤੇਰੇ ਸਰੀਰ ਵਿੱਚ ਦਾਨ ਹੈ, ਉਹਦੀ ਦਿੱਤੀ ਦਾਤ ਹੈ, ਉਹਦੀ ਇਹ ਦਿੱਤੀ ਹੋਈ ਦਾਤ ਜਿਹੜੀ ਤੈਨੂੰ ਮਿਲੀ ਹੈ, ਇਹਨੂੰ ਲੈ ਕੇ ਉਹਦਾ ਸ਼ੁਕਰ ਕਰਿਆ ਕਰ। ਕਬੀਰ ਝੰਖ ਨਾ ਝੰਖੀਐ, ਬੇਫਜ਼ੂਲ ਦਾ ਨਾ ਬੋਲ, ਉਲਾਮੇ ਨਾ ਦੇ ਗੁਰੂ ਦਰ ਖਲੋ ਕੇ। ਸਾਹਿਬ ਨੇ ਕਿਹਾ ਤੁਮਰੋ ਕਹਿਓ ਨਾ ਕੋਏ, ਹੋਣਾ ਕੁਝ ਵੀ ਨਹੀਂ, ਤੂੰ ਜਿੰਨਾ ਮਰਜ਼ੀ ਕਹੀ ਚੱਲ, ਹੋਵੇਗਾ ਉਹੀ, ਕਰਤਾ ਕਰੇ ਸੋ ਹੋਏ, ਜੋ ਉਹਨੂੰ ਭਾਉਂਦਾ ਹੈ, ਜੋ ਉਹਨੂੰ ਚੰਗਾ ਲੱਗਦਾ ਹੈ। ਇਸ ਕਰਕੇ ਆਪਾਂ ਅਰਦਾਸ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ, ਤੇ ਹੁੰਦਾ ਉਹੀਓ ਆ ਜੋ ਮਾਲਕ ਨੇ ਚਾਹਿਆ ਆ। ਤੇ ਉਹ ਜਿਹੜਾ ਹੁੰਦਾ ਆ ਨਾ, ਮੈਂ ਮਾਫੀ ਮੰਗ ਕੇ ਬੇਨਤੀ ਕਰਾਂ, ਉਹ ਸਾਡੇ ਕਰਮਾਂ ਤੇ ਨਿਰਭਰ ਕਰਦਾ ਆ। ਕਿਉਂਕਿ ਸਾਹਿਬ ਨੇ ਕਿਹਾ ਨਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਹੈ। ਜਿਨ੍ਹਾਂ ਨਾਮ ਨੂੰ ਜਪਿਆ, ਧਿਆਇਆ, ਗਾਇਆ, ਸੁਣਿਆ, ਮੰਨਿਆ, ਵਿਚਾਰਿਆ, ਸਭ ਨੇ ਕਿਹਾ ਪ੍ਰਵਾਨ ਹੋ ਗਏ। ਨਹੀਂ ਬੇਅੰਤ ਆਏ ਬੇਅੰਤ ਗਏ। ਸਭ ਨੇ ਕਿਹਾ ਆਏ ਜ਼ਰੂਰ ਸਨ, ਸਭ ਨੇ ਕਿਹਾ ਜੀਵਨ ਵਿੱਚ ਕੁਝ ਪ੍ਰਾਪਤੀ ਨਹੀਂ ਹੋਈ, ਪ੍ਰਾਪਤ ਕਰਕੇ ਜਾਵਾਂਗੇ ਤਾਂ ਹੀ ਸੁੱਖ ਹੈ, ਸਕੂਨ ਹੈ, ਆਨੰਦ ਹੈ। ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਕਿਰਪਾ ਕਰੇ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਅਖੀਰ ਬਖਸ਼ੋ। ਅਸੀਸ ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।